ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਸਾਹਿਬ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਤੇ ਮੈਂ ਹੁਣ ਆਪਦੇ ਦਰਸ਼ਕਾਂ ਨੂੰ ਅੱਜ ਇੱਕ ਲੋਕ ਬੋਲੀਆਂ ਸੁਣਾਉਣ ਲੱਗੀ ਹਾਂ, ਤੇ ਤੁਸੀਂ ਸੁਣੋ, ਆਓ ਰਲ ਮਿਲ ਕੇ ਆਪਾਂ ਇਹਨਾਂ ਬੋਲੀਆਂ ਦਾ ਆਨੰਦ ਮਾਣੀਏ। ਟਾਹਲੀ ਵਾਲੇ ਖੇਤ ਨੀ ਮੈਂ ਰੋਟੀ ਲੈ ਕੇ ਜਾਨੀ ਆਂ, ਟਾਹਲੀ ਵਾਲੇ ਖੇਤ ਨੀ ਮੈਂ ਰੋਟੀ ਲੈ ਕੇ ਜਾਨੀ ਆਂ, ਅਗਲੇ ਮਰੱਬੇ ਹਲ ਵਾਹੁੰਦਾ ਨੀ, ਹਲ ਛੱਡ ਕੇ ਤੇ ਭੰਗੜਾ ਪਾਉਂਦਾ ਨੀ, ਹਲ ਛੱਡ ਕੇ ਤੇ ਭੰਗੜਾ ਪਾਉਂਦਾ ਨੀ, ਹਲ ਛੱਡ ਕੇ ਤੇ ਭੰਗੜਾ ਪਾਉਂਦਾ ਨੀ। ਉਰਲੇ ਮਰੱਬੇ ਨੀ ਮੈਂ ਰੋਟੀ ਲੈ ਕੇ ਜਾਨੀ ਆਂ, ਉਰਲੇ ਮਰੱਬੇ ਨੀ ਮੈਂ ਰੋਟੀ ਲੈ ਕੇ ਜਾਨੀ ਆਂ, ਪਰਲੇ ਮਰੱਬੇ ਵਾਜਾਂ ਮਾਰਦਾ ਨੀ, ਅੱਖਾਂ ਗਹਿਰੀਆਂ ਮੁੱਛਾਂ ਨੂੰ ਵੱਟ ਝਾੜਦਾ ਨੀ, ਅੱਖਾਂ ਗਹਿਰੀਆਂ ਮੁੱਛਾਂ ਨੂੰ ਵੱਟ ਝਾੜਦਾ ਨੀ, ਅੱਖਾਂ ਗਹਿਰੀਆਂ ਮੁੱਛਾਂ ਨੂੰ ਵੱਟ ਝਾੜਦਾ ਨੀ। ਤਾਰ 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 ਤੂੰਬਾ ਘਰੇ ਸੁਣੀਂਦਾ, ਵੱਜਦਾ ਨਹਿਰੋਂ ਪਾਰ, ਤੂੰਬਾ ਘਰੇ ਸੁਣੀਂਦਾ, ਵੱਜਦਾ ਨਹਿਰੋਂ ਪਾਰ, ਤੂੰਬਾ ਘਰੇ ਸੁਣੀਂਦਾ, ਵੱਜਦਾ ਨਹਿਰੋਂ ਪਾਰ, ਤੂੰਬਾ ਘਰੇ ਸੁਣੀਂਦਾ। ਘੋੜਾ ਯਾਰ ਦਾ ਹੋ, ਘੋੜਾ ਪਾਰ ਦਾ ਹੋ, ਘੋੜਾ ਯਾਰ ਦਾ ਹੋ, ਘੋੜਾ ਪਾਰ ਦਾ ਹੋ, ਸਾਨੂੰ ਤੂੰਬਾ ਸੁਣਾ ਦੇ ਇੱਕ ਤਾਰ ਦਾ ਹੋ, ਸਾਨੂੰ ਤੂੰਬਾ ਸੁਣਾ ਦੇ ਇੱਕ ਤਾਰ ਦਾ ਹੋ, ਸਾਨੂੰ ਤੂੰਬਾ ਸੁਣਾ ਦੇ ਇੱਕ ਤਾਰ ਦਾ ਹੋ। ਘੋੜਾ ਯਾਰ ਗੋਰੀਏ, ਘੋੜਾ ਪਾਰ ਗੋਰੀਏ, ਘੋੜਾ ਯਾਰ ਗੋਰੀਏ, ਘੋੜਾ ਪਾਰ ਗੋਰੀਏ, ਆ ਜਾ ਬਹਿ ਜਾ ਮੇਰੇ ਕੋਲ ਆਪਾਂ ਤਾਰ ਛੇੜੀਏ, ਆ ਜਾ ਬਹਿ ਜਾ ਮੇਰੇ ਕੋਲ ਆਪਾਂ ਤਾਰ ਛੇੜੀਏ, ਆ ਜਾ ਬਹਿ ਜਾ ਮੇਰੇ ਕੋਲ ਆਪਾਂ ਤਾਰ ਛੇੜੀਏ। ਤੂੰਬਾ ਯਾਰ ਕੁੱਟੀ ਦਾ, ਤੂੰਬਾ ਪਾਰ ਕੁੱਟੀ ਦਾ, ਤੂੰਬਾ ਯਾਰ ਕੁੱਟੀ ਦਾ, ਤੂੰਬਾ ਪਾਰ ਕੁੱਟੀ ਦਾ, ਨੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਨੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਨੰਬਰਦਾਰਾਂ ਦੇ ਦਰ ਥਾਣੇਦਾਰ ਕੁੱਟੀ ਦਾ।
ਘੋੜਾ ਯਾਰ ਨੀ ਮਾਏ, ਘੋੜਾ ਪਾਰ ਨੀ ਮਾਏ, ਘੋੜਾ ਯਾਰ ਨੀ ਮਾਏ, ਘੋੜਾ ਨੀ ਮਾਏ, ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ, ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ। ਘੋੜਾ ਯਾਰ ਨੀ ਧੀਏ, ਘੋੜਾ ਪਾਰ ਨੀ ਧੀਏ, ਘੋੜਾ ਯਾਰ ਨੀ ਧੀਏ, ਘੋੜਾ ਪਾਰ ਨੀ ਧੀਏ, ਮੱਥੇ ਮਾਰ ਮਸਰਾਂ ਦੀ ਦਾਲ ਨੀ ਧੀਏ, ਮੱਥੇ ਮਾਰ ਮਸਰਾਂ ਦੀ ਦਾਲ ਨੀ ਧੀਏ, ਮੱਥੇ ਮਾਰ ਮਸਰਾਂ ਦੀ ਦਾਲ ਨੀ ਧੀਏ। ਵੇ ਤੂੰ ਆ ਟਕਣਾ ਵੇ ਜਾ ਟਕਣਾ, ਤੂੰ ਆ ਟਕਣਾ ਵੇ ਜਾ ਟਕਣਾ, ਚੱਲੂੰਗੀ ਤੇਰੇ ਨਾਲ ਵੇ ਮੁੰਡਾ ਨਹੀਂ ਚੱਕਣਾ, ਚੱਲੂੰਗੀ ਤੇਰੇ ਨਾਲ ਵੇ ਮੁੰਡਾ ਨਹੀਂ ਚੱਕਣਾ, ਚੱਲੂੰਗੀ ਤੇਰੇ ਨਾਲ ਵੇ ਮੁੰਡਾ ਨਹੀਂ ਚੱਕਣਾ। ਨੀ ਤੂੰ ਆ ਗੋਰੀਏ ਨੀ ਜਾ ਗੋਰੀਏ, ਨੀ ਆ ਗੋਰੀਏ ਨੀ ਜਾ ਗੋਰੀਏ, ਨੀ ਤੂੰ ਚੱਲ ਮੇਰੇ ਨਾਲ ਮੁੰਡਾ ਸਕੂਲ ਤੋਰੀਏ, ਨੀ ਤੂੰ ਚੱਲ ਮੇਰੇ ਨਾਲ ਮੁੰਡਾ ਸਕੂਲ ਤੋਰੀਏ, ਨੀ ਤੂੰ ਚੱਲ ਮੇਰੇ ਨਾਲ ਮੁੰਡਾ ਸਕੂਲ ਤੋਰੀਏ। ਵੇ ਤੂੰ ਆ ਟਕਣਾ ਵੇ ਜਾ ਟਕਣਾ, ਤੂੰ ਆ ਟਕਣਾ ਵੇ ਜਾ ਟਕਣਾ, ਚੱਲੂੰਗੀ ਤੇਰੇ ਨਾਲ ਵੇ ਖਾਲਾ ਨੀ ਟੱਪਣਾ, ਚੱਲੂੰਗੀ ਤੇਰੇ ਨਾਲ ਵੇ ਖਾਲਾ ਨੀ ਟੱਪਣਾ, ਚੱਲੂੰਗੀ ਤੇਰੇ ਨਾਲ ਵੇ ਖਾਲਾ ਨੀ ਟੱਪਣਾ। ਉਧਰ ਕਣਕਾਂ ਉਧਰ ਕਣਕਾਂ ਵਿੱਚ ਕਣਕਾਂ ਦੇ ਬੇਰੀ, ਵੇ ਅਟਨ ਬਟਨ ਦਾ ਸੂਟ ਸਵਾ ਦੇ, ਅਟਨ ਬਟਨ ਦਾ ਸੂਟ ਸਵਾ ਦੇ, ਔਰਤ ਬਣ ਜੂ ਤੇਰੀ ਵੇ ਇੱਕ ਫੁੱਲ ਘੰਟੇ ਦਾ, ਖਿੜਿਆ ਰਾਤ ਹਨੇਰੀ ਵੇ ਇੱਕ ਫੁੱਲ ਘੰਟੇ ਦਾ, ਖਿੜਿਆ ਰਾਤ ਹਨੇਰੀ ਵੇ ਇੱਕ ਫੁੱਲ ਘੰਟੇ ਦਾ, ਖਿੜਿਆ ਰਾਤ ਹਨੇਰੀ ਵੇ ਇੱਕ ਫੁੱਲ ਘੰਟੇ ਦਾ। ਆਵੇ ਦਿਉਰਾ ਵਾਢੀ ਕਰੀਏ, ਆਵੇ ਦਿਉਰਾ ਵਾਢੀ ਕਰੀਏ, ਮੱਲ ਕਿਆਰੇ ਚਾਰ, ਅੱਜ ਮੇਰਾ ਜੀ ਨਹੀਂ ਲੱਗਦਾ ਤੇਰਾ ਭਰਾ ਨੀ ਨਾਲ, ਅੱਜ ਮੇਰਾ ਜੀ ਨਹੀਂ ਲੱਗਦਾ ਤੇਰਾ ਭਰਾ ਨੀ ਨਾਲ, ਅੱਜ ਮੇਰਾ ਜੀ ਨਹੀਂ ਲੱਗਦਾ। ਗਿੱਧਾ ਗਿੱਧਾ ਕਰਨੀ ਮੇਲਣੇ ਗਿੱਧਾ ਪਊ ਬਥੇਰਾ, ਨੀ ਕੋਠੇ ਚੜ੍ਹ ਕੇ ਵੇਖਣ ਲੱਗੀ, ਕੋਠੇ ਚੜ੍ਹ ਕੇ ਵੇਖਣ ਲੱਗੀ, ਭਰਿਆ ਪਿਆ ਬਨੇਰਾ ਤੈਨੂੰ ਧੁੱਪ ਲੱਗਦੀ, ਸੜੇ ਕਾਲਜਾ ਮੇਰਾ ਤੈਨੂੰ ਧੁੱਪ ਲੱਗਦੀ, ਸੜੇ ਕਾਲਜਾ ਮੇਰਾ ਤੈਨੂੰ ਧੁੱਪ ਲੱਗਦੀ।
ਗਿੱਧਾ ਗਿੱਧਾ ਕਰਦੀ ਮੇਲਣੇ, ਗਿੱਧਾ ਗਿੱਧਾ ਕਰਦੀ ਮੇਲਣੇ, ਗਿੱਧਾ ਪਊ ਬਥੇਰਾ ਨੀ। ਕੋਠੇ ਚੜ੍ਹ ਕੇ ਵੇਖਣ ਲੱਗੀ, ਕੋਠੇ ਚੜ੍ਹ ਕੇ ਵੇਖਣ ਲੱਗੀ, ਭਰਿਆ ਪਿਆ ਬਨੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲਾ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲਾ ਚਾਦਰਾ ਮੇਰਾ, ਧੁੱਪ ਲੱਗਦੀ ਲੈ ਲਾ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ।